ਉੱਥੇ ਘਰੇ ਵੀ ਚਲਾਈ ਆ?
ਚਲਾਈ, ਚਲਾਈ, ਮੈਨੂੰ ਕੱਚ ਵੀ ਲੱਭਾ ਘਰੇ।
ਘਰੇ ਚਲਾਈ ਨਹੀਂ, ਉਹ ਮੁੰਡੇ ਦੇ ਮਗਰ ਆਏ ਨਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਕੇਤ ਗੁਪਤਾ, Punjab Tak ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਤੁਹਾਨੂੰ ਦਿਖਾ ਰਿਹਾ ਇੱਕ ਕਪੂਰਥਲਾ ਦੀ ਮੇਨ ਖਬਰ, ਜਿਹਦੇ ਵਿੱਚ ਇੱਕ ਮੋਬਾਈਲ ਦਾ ਦੁਕਾਨ ਦੇ ਉੱਤੇ ਹਮਲਾ ਹੋਇਆ ਹੈ, ਗੋਲੀਆਂ ਚਲਾਈਆਂ ਗਈਆਂ ਔਰ ਗੋਲੀਆਂ ਜਿਹੜੀਆਂ ਚਲਾਈਆਂ ਗਈਆਂ ਸਿਰਫ ਡਰਾਉਣ ਵਾਸਤੇ ਹੀ ਸੁਣਿਆ ਜਾ ਰਿਹਾ ਚਲਾਈਆਂ ਗਈਆਂ, ਤਾਂ ਕਿ ਇਸ ਦੁਕਾਨ ਦੇ ਜਿਹੜੇ ਮਾਲਕ ਆ ਉਹ ਕਾਫੀ ਇੱਥੋਂ ਦੇ ਮਸ਼ਹੂਰ ਦੁਕਾਨਦਾਰ ਨੇ ਔਰ ਸਭ ਨਾਲੋਂ ਵੱਡੀ ਦੁਕਾਨ ਹੈ ਕਪੂਰਥਲੇ ਦੀ। ਔਰ ਇੱਕ ਪਰਚੀ ਵੀ ਜਿਹੜੇ ਹਮਲਾ ਕਰਨ ਵਾਲੇ ਸੀ, ਇੱਕ ਪਰਚੀ ਵੀ ਫੜਾ ਕੇ ਗਏ, ਜਿਹਦੇ ਵਿੱਚ 5 ਕਰੋੜ ਦੇ ਕਰੀਬ ਦੀ ਕਹਿੰਦੇ ਅਮਾਉਂਟ ਜਿਹੜੀ ਲਿਖੀ ਹੋਈ ਹੈ। ਮੈਂ ਤੁਹਾਨੂੰ ਕੁਝ ਦਿਖਾਵਾਂਗਾ, ਸ਼ਾਰਟਸ ਦਿਖਾਵਾਂਗਾ, ਜਿੱਥੇ ਗੋਲੀਆਂ ਚੱਲੀਆਂ ਉਹਦੇ ਵਿਊਜ਼ ਦਿਖਾਵਾਂਗਾ। ਇਹ ਸ਼ੀਸ਼ੇ ਤੇ ਚਲਾਈਆਂ ਗਈਆਂ ਗੋਲੀਆਂ, ਜੋ ਕਿ 5 ਤੋਂ 6 ਫੁੱਟ ਦੀ ਹਾਈਟ ਤੇ ਇਹ ਗੋਲੀਆਂ ਚਲਾਈਆਂ ਗਈਆਂ। ਜੋ ਸਾਡੇ ਕੋਲ CCTV footage ਵੀ ਆਈ ਹੈ, ਉਹਦੇ ਵਿੱਚ ਵੀ ਜਿਹੜੀਆਂ ਗੋਲੀਆਂ ਚੱਲੀਆਂ ਨੇ ਉਹ ਲਗਾਤਾਰ ਦੋ ਲੜਕਿਆਂ ਵੱਲੋਂ ਚਲਾਈਆਂ ਗਈਆਂ ਨੇ। ਇੱਕ ਦੇ ਹੱਥ ਦੇ ਵਿੱਚ ਦੋ ਪਿਸਟਲ ਸੀਗੀਆਂ ਤੇ ਇੱਕ ਦੇ ਹੱਥ ਦੇ ਵਿੱਚ ਇੱਕ ਪਿਸਟਲ ਸੀ ਔਰ ਲਗਾਤਾਰ ਉਹਨਾਂ ਨੇ ਇਸ ਦੁਕਾਨ ਦੇ ਵਿੱਚ ਫਾਇਰਿੰਗ ਕੀਤੀ ਔਰ ਇਹ ਮੁੜ ਕੇ ਇੱਥੋਂ ਮੋਟਰਸਾਈਕਲ ਤੇ ਨੱਠ ਗਏ। ਉਹਦੀ ਵੀ ਸਾਰੀ CCTV footage ਜਿਹੜੀ ਆ ਪੁਲਿਸ ਨੇ ਰਿਕਵਰ ਕਰ ਲਈ ਹੈ। ਮੌਕੇ ਤੇ ਦੁਕਾਨ ਦੇ ਉੱਤੇ ਲੜਕਾ ਸੀਗਾ ਜੇ, ਉਹਨਾਂ ਨੂੰ ਪੁੱਛਦੇ ਆ ਕੀ ਗੱਲ ਹੋਈ। ਗੋਪੀ, ਕੀ ਗੱਲ ਹੋਈ ਸੀ ਜਦੋਂ ਤੁਸੀਂ ਇੱਥੇ ਮੌਕੇ ਤੇ ਦੁਕਾਨ ਤੇ ਸੀਗੇ, ਉਦੋਂ ਕੀ ਘਟਨਾ ਹੋਈ ਸੀ ਸਾਰੀ?
ਕੁਛ ਨਹੀਂ ਭਾਜੀ, ਡੇਲੀ ਰੂਟੀਨ ਦੀ ਤਰ੍ਹਾਂ ਸਵੇਰੇ ਮਾਰਨਿੰਗ ਟਾਈਮ ਹੀ ਸ਼ੋਰੂਮ ਓਪਨ ਹੋਇਆ ਜੀ। ਓਪਨ ਹੋਇਆ, ਸਟਾਫ ਸੀਗਾ ਆਪਣਾ ਜੋ ਆਪਣਾ ਸਟਾਕ ਹੈਗਾ ਸਾਰਾ ਵਗੈਰਾ ਲਗਾ ਰਹੇ ਸੀਗੇ ਤੇ ਇੱਕ ਅਣਜਾਣ ਲੜਕਾ ਸੀਗਾ, ਰੁਮਾਲ ਬੰਨ੍ਹਿਆ, ਅੰਦਰ ਆਇਆ, ਲੜਕੇ ਨੂੰ ਕੁਛ ਫੜਾ ਕੇ ਤੇ ਜਸਟ ਕਹਿੰਦਾ ਓਕੇ, ਬਾਹਰ ਗਿਆ ਤੇ ਦੋ ਲੜਕੇ ਸੀਗੇ ਜਿਹਨੇ ਪਹਿਲੇ ਇੱਕ ਆਵਾਜ਼ ਆਈ ਹਲਕੇ ਜਿਹੀ ਸ਼ੀਸ਼ੇ ਦੀ, ਸਾਨੂੰ ਲੱਗਾ ਜਿੱਦਾਂ ਕੋਈ ਸ਼ਾਇਦ ਕਈ ਵਾਰੀ ਬੱਸ ਥੱਲੇ ਆ ਕੇ ਵੱਟਾ ਵੱਜਦਾ ਸ਼ੀਸ਼ੇ ਤੇ, ਔਰ ਉਸ ਤੋਂ ਬਾਅਦ ਲਗਾਤਾਰ ਮਤਲਬ ਕਿ 5 7 ਠਾ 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 ਜਿੱਦਾਂ ਆਵਾਜ਼ ਆਉਂਦੀ ਹੈ, ਫਿਰ ਪਤਾ ਲੱਗਾ ਕਿ ਹਾਂ ਵੀ ਗੋਲੀਆਂ ਚੱਲ ਰਹੀਆਂ ਤੇ ਅਸੀਂ ਸਾਰਾ ਸਟਾਫ ਇੱਧਰ ਉੱਧਰ ਹੋਏ ਤੇ ਭਾਜੀ ਨੂੰ ਵੀ ਥੋੜ੍ਹਾ ਇੱਧਰ ਉੱਧਰ ਕੀਤਾ, ਫਿਰ ਅਸੀਂ ਬਾਹਰ ਉਹਦੇ ਪਿੱਛੇ ਵੀ ਗਏ।
ਰੂਟੀਨਲੀ ਭਾਜੀ ਇਸੀ ਟਾਈਮ ਤੇ ਆਉਂਦੇ ਨੇ ਦੁਕਾਨ ਤੇ?
ਨਹੀਂ, ਰੂਟੀਨਲੀ ਨਹੀਂ ਆਉਂਦੇ, ਅੱਜ ਥੋੜ੍ਹਾ ਜਲਦੀ ਆਏ, ਪਰ ਪਹਿਲੇ ਕਦੀ ਇੰਨੀ ਜਲਦੀ ਉਹ ਆਏ ਨਹੀਂ, ਅੱਜ ਹੀ ਥੋੜ੍ਹਾ ਜਲਦੀ ਆਏ।
CCTV ਜਿਹਦਾ ਦਿਖ ਰਿਹਾ ਕਿ ਉਹ ਪਹਿਲੋਂ ਬਾਹਰ ਰੇਕੀ ਕੀਤੀ ਉਹਨਾਂ ਨੇ ਸਾਰੀ, ਉਸ ਤੋਂ ਬਾਅਦ ਜਦੋਂ ਦੁਕਾਨਦਾਰ ਦੁਕਾਨ ਦੇ ਅੰਦਰ ਚਲੇ ਗਏ, ਉਸ ਤੋਂ ਬਾਅਦ ਹੀ ਉਹ ਜਿਹੜੇ ਉਹਨਾਂ ਨੇ ਫਾਇਰਿੰਗ ਕਰਨੀ ਸ਼ੁਰੂ ਕੀਤੀ।
ਹਾਂ, ਮੈਂ ਭਾਜੀ ਉਹ ਦੇਖੀ ਨਹੀਂ ਹੈ ਰਿਕਾਰਡਿੰਗ ਅਜੇ, ਕਿਉਂਕਿ ਮੈਂ ਵੀ ਉਦੋਂ ਦਾ ਬਲੈਂਕ ਹੋਇਆ ਪਿਆ ਕਿ ਇਹ ਹੋਇਆ ਕੀ ਆ। ਤਾਂ ਹੁਣ ਦੇਖਾਂਗੇ ਰਿਕਾਰਡਿੰਗ ਤੇ ਪਤਾ ਲੱਗੇਗਾ। ਅਸੀਂ ਤੇ ਸਟੋਰ ਦੇ ਅੰਦਰ ਸੀਗੇ ਕਿ ਜੋ ਵੀ।
ਭਾਜੀ, ਕੀ ਘਟਨਾ ਹੋਈ ਹੈ ਸਾਰੀ ਕੁਛ?
10 ਵਜੇ ਦੇ ਕਰੀਬ ਇੱਥੇ ਵੀਵੋ ਵਾਲਿਆਂ ਦਾ ਸ਼ੋਰੂਮ ਹੈਗਾ ਜਿਹੜਾ ਮੋਬਾਈਲ ਫੋਨਸ ਦਾ ਹੈਗਾ, ਉਹਨਾਂ ਤੇ ਫਾਇਰਿੰਗ ਹੋਈ ਹੈ ਔਰ CCTV footage ਜਿਹੜੀ ਇਹਦੀ ਚੈੱਕ ਕੀਤੀ ਹੈ। ਦੋ ਲੜਕੇ ਆਏ ਆ ਮੋਟਰਸਾਈਕਲ ਤੇ, ਜਿਨ੍ਹਾਂ ਨੇ ਕੋਈ 10-15 ਦੇ ਕਰੀਬ ਜਿਹੜੇ ਰਾਉਂਡ ਹੈਗੇ ਆ ਉਹ ਫਾਇਰ ਕੀਤੇ ਹੈਗੇ ਆ।
ਉਹਦੇ ਖਿਲਾਫ ਅਸੀਂ ਕੇਸ ਰਜਿਸਟਰ ਕਰ ਰਹੇ ਹਾਂ। ਕੇਸ ਰਜਿਸਟਰ ਕਰਕੇ ਜਿਹੜੀ ਅਗਲੀ ਤਫਤੀਸ਼ ਹੈ ਉਹ ਅਸੀਂ ਕਰ ਰਹੇ ਹਾਂ ਔਰ ਜਿਹੜੀ ਨੈਕਸਟ ਜਾਣਕਾਰੀ ਹੋਏਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਕੋਈ ਫਿਰੌਤੀ ਵੀ ਮੰਗੀ ਗਈ ਹੈ?
ਇਹ ਪਹਿਲਾਂ ਇਹਨਾਂ ਨੂੰ ਕੋਈ ਫੋਨ ਨਹੀਂ ਆਇਆ ਇਹਦੇ ਸੰਬੰਧ ਵਿੱਚ। ਹੁਣ ਜਦੋਂ ਪਤਾ ਕੀਤਾ ਅਸੀਂ ਇਹਨਾਂ ਤੋਂ, ਤੇ ਹੁਣ ਇੱਕ ਸਲਿੱਪ ਕਹਿੰਦੇ ਸੀ ਉਹ ਸਿੱਟ ਕੇ ਗਏ ਹੈਗੇ ਆ, ਉਹਦੀ ਵੀ ਅਸੀਂ ਪੜਤਾਲ ਕਰ ਰਹੇ ਹਾਂ ਵੀ ਸਲਿੱਪ ਕਿਵੇਂ ਆਈ ਹੈ, ਕਿੱਦਾਂ ਆਈ ਹੈ ਔਰ ਕਿਹਦੇ ਵੱਲੋਂ ਹੈ। ਉਹਦੀ ਵੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਕੋਈ 10 ਕੁ ਵਜੇ ਦੀ। Thank you so much.
Amount ਕੋਈ ਦੱਸੀ ਸਰ, ਕੀ ਅਮਾਉਂਟ ਫਿਰੌਤੀ ਦੀ?
ਫਰੋਤੀ ਜਿਹੜੀ ਉਹ ਪੈਸੇ ਕਰੋੜਾਂ ਦੇ ਵਿੱਚ ਮੰਗ ਰਹੇ ਹੈਗੇ ਇਹਨਾਂ ਤੋਂ, ਤੇ ਇਹਦੀ ਜਿਹੜੀ ਸਲਿੱਪ ਭੇਜੀ ਆ ਉਹਦੀ ਅਸੀਂ ਪੜਤਾਲ ਕਰ ਰਹੇ ਹਾਂ। Thank you so much.
ਕਿੰਨੇ ਫਾਇਰ ਹੋਏ ਸਰ?
ਦੱਸਿਆ ਮੈਂ ਤੁਹਾਨੂੰ 14 15 ਦੇ ਕਰੀਬ। Thank.